ਹਾਂਜੀ, ਅੱਜ ਅਸੀਂ ਫਰਕ ਜਾਣਾਂਗੇ ਕੱਕੇ ਸਿਹਾਰੀ ਕੇ ਅਤੇ ਕੱਕੇ ਬਿਹਾਰੀ ਕੀ। ਕੇ, ਕੀ ਦੇਖਣ ਵਿੱਚ ਦੋਵਾਂ ਵਿੱਚ ਕੋਈ ਬਹੁਤਾ ਫਰਕ ਨਹੀਂ ਲੱਗਦਾ, ਪਰ ਇਹਨਾਂ ਦਾ ਜੋ ਅੰਤਰ ਹੈ ਬਹੁਤ ਵੱਡਾ ਹੈ। ਠੀਕ ਹੈ ਜੀ। ਕੇ ਈ ਦੀ ਜੋ ਸਾਊਂਡ ਹੈ ਉਹ ਕੱਕੇ ਸਿਹਾਰੀ ਦੀ ਸਾਊਂਡ ਆਉਂਦੀ ਹੈ ਤੇ ਕੇ ਡਬਲ ਈ ਜਦੋਂ ਹੋ ਜਾਂਦਾ ਹੈ ਤਾਂ ਉਸ ਦੀ ਸਾਊਂਡ ਆਉਂਦੀ ਹੈ ਕੱਕੇ ਨੂੰ ਬਿਹਾਰੀ ਕੀ। ਠੀਕ ਹੈ। ਕੱਕੇ ਨੂੰ ਸਿਹਾਰੀ ਕੇ, ਇਹ ਜੋ ਹੈ ਦੋ ਵਾਕਾਂ ਦੇ ਵਿੱਚ ਯੋਜਕ ਦਾ ਕੰਮ ਕਰਦਾ ਹੈ। ਜਿਵੇਂ ਮੈਂ ਕਿਹਾ ਸੀ ਕਿ ਉਹ ਆਵੇਗਾ, ਯੋਜਕ ਦਾ ਕੰਮ ਕਰਦਾ ਹੈ। ਠੀਕ ਹੈ। ਤੁਸੀਂ ਆਏ ਕਿਉਂਕਿ ਉਸਨੇ ਬੁਲਾਇਆ। ਪਰ ਜੋ ਕੱਕੇ ਨੂੰ ਬਿਹਾਰੀ ਕੀ ਹੈ, ਉਹ ਪ੍ਰਸ਼ਨ ਦੇ ਰੂਪ ਵਿੱਚ ਕੰਮ ਕਰਦਾ ਹੈ। ਜਿਵੇਂ ਅਸੀਂ ਬੋਲਦੇ ਹਾਂ, ਕੀ ਹੋ ਰਿਹਾ ਹੈ, ਕੀ ਕਿਹਾ ਤੁਸੀਂ, ਤੁਸੀਂ ਕੀ ਕਰਦੇ ਹੋ। ਸੋ ਇਹ ਸੀ ਫਰਕ ਕੱਕੇ ਨੂੰ ਸਿਹਾਰੀ ਕੇ ਅਤੇ ਕੱਕੇ ਨੂੰ ਬਿਹਾਰੀ ਕੀ ਵਿੱਚ। ਧੰਨਵਾਦ।